ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ DD News Punjab ਤੇ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਪਿੰਡ ਨਗਰ ਵਿੱਚ ਪਿਛਲੇ 4 ਦਿਨਾਂ ਤੋਂ ਲਗਾਤਾਰ ਚੱਲ ਰਹੇ ਧਰਨੇ ਦੇ ਵਿੱਚ ਅੱਜ ਲੋਕ ਇਨਸਾਫ ਮੰਚ ਪੰਜਾਬ ਦੇ ਮੈਂਬਰਾਂ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਇਸ ਧਰਨੇ ਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੱਤਾ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਦੇਣੀ ਪੈਂਦੀ ਹੈ ਤਾਂ ਲੋਕ ਇਨਸਾਫ ਮੰਚ ਸਭ ਤੋਂ ਅੱਗੇ ਹੋ ਕੇ ਇਸ ਸੰਘਰਸ਼ ਵਿੱਚ ਸਾਥ ਦੇਵੇਗਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਇਹਦੇ ਵਿੱਚ ਬੈਠੇ ਆ 4 ਦਿਨ ਤੋਂ ਲਗਾਤਾਰ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਨਾਲੀਆਂ ਦਾ ਹੈਗਾ ਪਾਣੀ, ਉਹ ਰਸਤੇ ਵਿੱਚ ਤੁਰਿਆ ਫਿਰਦਾ ਆ। ਮੈਂ ਬਹੁਤ ਵਾਰੀ ਇਸ ਰਸਤੇ ਦੇ ਵਿੱਚੋਂ ਲੰਘਿਆ, ਰਸਤਾ ਟੁੱਟਾ ਹੁੰਦਾ ਸੀ। ਜਦੋਂ ਰਸਤਾ ਇਹ ਬਣ ਗਿਆ, ਉਸ ਤੋਂ ਬਾਅਦ ਇਹ ਪਾਣੀ ਵੀ ਜਿਹੜਾ ਆ ਉਹ ਰਸਤੇ ਦੇ ਵਿੱਚ ਤੁਰਦਾ ਫਿਰਦਾ ਰਿਹਾ। ਜਦੋਂ ਲੰਘਦੇ ਸੀਗੇ, ਨਾਲ ਦੀ ਕਿਤੇ ਗੱਡੀ ਲੰਘ ਜਾਣੀ, ਕੋਈ ਵਹੀਕਲ ਸਾਧਨ ਕੋਈ ਹੋਰ ਲੰਘ ਜਾਣਾ, ਤਾਂ ਮੇਰਾ ਖਿਆਲ ਤਿੰਨ ਚਾਰ ਵਾਰੀ ਤਾਂ ਮਤਲਬ ਸਾਡੇ ਉੱਪਰ ਮੂੰਹ ਤੇ ਵੀ ਛਿੱਟੇ ਪਏ ਆ ਗੰਦੇ ਪਾਣੀ ਦੇ। ਮਤਲਬ ਉਹਨਾਂ ਦਿਨਾਂ 'ਚ ਫੀਲ ਕੀਤਾ ਵੀ ਇਹ ਇੱਕ ਬੜੀ ਸਮੱਸਿਆ ਆ ਸਰਕਾਰ
ਨੂੰ ਵੋਟਾਂ ਪਾ ਦਿਓ। ਪਹਿਲਾਂ ਤਾਂ ਵਾਅਦੇ ਕੀਤੇ ਜਾਂਦੇ ਹੁੰਦੇ ਸੀ, ਹੁਣ ਗਾਰੰਟੀਆਂ ਕੀਤੀਆਂ। ਇੱਕ ਦੀ ਗਾਰੰਟੀਆਂ, ਜਿਹੜੀ ਬਦਲਾਅ ਦੀ ਸਰਕਾਰ ਆਈ ਆ, ਉਹਨੇ ਗਾਰੰਟੀਆਂ ਕੀਤੀਆਂ। ਤੁਹਾਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਗਾਰੰਟੀਆਂ ਕੀਤੀਆਂ। ਉਹਨੇ ਕਿਹਾ ਸੀ ਤੁਹਾਡੀਆਂ ਸਿਹਤ ਸਹੂਲਤਾਂ ਵਧੀਆ ਕਰ ਦਿਆਂਗੇ, ਤੁਹਾਡੇ ਬੱਚਿਆਂ ਦੀ ਪੜ੍ਹਾਈ ਫ੍ਰੀ ਕਰ ਦਿਆਂਗੇ, ਬੀਬੀਆਂ ਦੇ ਖਾਤਿਆਂ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾ ਦਿਆਂਗੇ। ਤੁਸੀਂ ਮੈਨੂੰ ਦੱਸ ਦਿਓ, ਜੇ ਕੋਈ ਸਾਡਾ ਗਰੀਬ ਮਾਂ-ਬਾਪ ਢਿੱਲਾ ਮੱਠਾ ਹੋ ਜਵੇ।
ਮੈਂ ਜਰਨੈਲ ਫਿਲੌਰ, ਪ੍ਰਧਾਨ ਲੋਕ ਇਨਸਾਫ ਮੰਚ। ਅੱਜ ਅਸੀਂ ਪਿੰਡ ਨਗਰ ਦੇ ਵਿੱਚ ਆਏ ਹਾਂ, ਜਿਹੜਾ ਲਗਾਤਾਰ ਧਰਨਾ ਅੱਜ ਚੌਥੇ ਦਿਨ ਵਿੱਚ ਸ਼ਾਮਲ ਹੋ ਗਿਆ। ਅਸੀਂ ਲੋਕ ਇਨਸਾਫ ਮੰਚ ਵੱਲੋਂ ਇਹਨਾਂ ਦੀ ਹਮਾਇਤ ਕਰਨ ਆਏ ਹਾਂ। ਇਹ ਜਿਹੜੇ ਬੈਠੇ ਆ ਸਾਥੀ, ਸਾਡੇ ਲੋਕ ਬੈਠੇ ਆ, ਇਹ ਇੱਕ ਸਮੱਸਿਆ ਨੂੰ ਲੈ ਕੇ ਬੈਠੇ ਆ, ਜਿਹੜੀ ਸਮੱਸਿਆ ਲਗਾਤਾਰ ਚੌਂ ਪੰਜਾਂ ਮਹੀਨਿਆਂ ਤੋਂ ਚੱਲ ਰਹੀ ਆ। ਜਿਹੜਾ ਪਾਣੀ ਗੰਦਾ ਮਹੱਲੇ ਦਾ ਉਹ ਸੜਕ ਦੇ ਵਿੱਚ ਪੈ ਰਿਹਾ, ਉਹ ਜਿਹੜਾ ਸਮੱਸਿਆ ਦਾ ਹੱਲ ਆ ਉਹ ਕੀਤਾ ਨਹੀਂ ਜਾ ਰਿਹਾ। ਉੱਥੇ ਉਹਦੇ ਕਾਰਨ ਹੀ ਜਿਹੜਾ ਪਾਣੀ ਪੈ ਰਿਹਾ, ਉਹਦੇ ਕਾਰਨ ਇੱਥੇ ਐਕਸੀਡੈਂਟ ਹੋ ਰਹੇ ਆ। ਇੱਕ ਸਾਡੇ ਬੀਬੀ ਦੀ ਮੌਤ ਹੋ ਗਈ, ਜਿਹਦਾ ਮੰਨ ਲਓ ਵੀ ਇੱਕ ਬੱਚਾ ਅਨਾਥ ਹੋ ਗਿਆ, ਉਹਦਾ ਅੱਗਾ ਪਿੱਛਾ ਕੋਈ ਨਹੀਂ, ਉਹਨੂੰ ਵੀ ਪ੍ਰਸ਼ਾਸਨ ਨੇ ਕੁਛ ਨਹੀਂ ਦਿੱਤਾ ਤੇ ਉਹ ਵੀ ਉਹ ਵਿਚਾਰਾ ਇੱਥੇ ਬਿਲਕਦਾ ਫਿਰਦਾ। ਉਸ ਤੋਂ ਬਾਅਦ ਆ ਬੀਬੀਆਂ ਇੰਨੀ ਕੜਕਦੀ ਠੰਡ ਦੇ ਵਿੱਚ ਬੈਠੀਆਂ, ਸਾਡੇ ਨੌਜਵਾਨ ਵੀਰ ਭਰਾ ਕੜਕਦੀ ਠੰਡ ਦੇ ਵਿੱਚ ਬੈਠੇ ਆ। ਜਿਹੜਾ ਪ੍ਰਸ਼ਾਸਨ ਆ ਉਹ ਅੱਖਾਂ ਮੀਟ ਕੇ ਸੁੱਤਾ ਪਿਆ, ਮਸਲੇ ਦਾ ਹੱਲ ਨਹੀਂ ਲੱਭ ਰਿਹਾ। ਅਸੀਂ ਲੋਕ ਇਨਸਾਫ ਮੰਚ ਵੱਲੋਂ ਚੇਤਾਵਨੀ ਦੇਣੀ ਚਾਹੁੰਦੇ ਆ, ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ, ਇਹ ਲੋਕ ਇੱਥੋਂ ਉੱਠ ਕੇ ਨਹੀਂ ਜਾਣਗੇ। ਲੋਕ ਇਨਸਾਫ ਮੰਚ ਹਮੇਸ਼ਾ ਇਹਨਾਂ ਦੇ ਨਾਲ ਖੜਾ ਰਹੂਗਾ। ਜਿੰਨਾ ਚਿਰ ਇਹ ਲੋਕਾਂ ਦਾ ਮਸਲਾ ਹੱਲ ਨਹੀਂ ਹੁੰਦਾ, ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਓਨਾ ਚਿਰ ਲੋਕ ਇਨਸਾਫ ਮੰਚ ਨਾਲ ਰਹੂ।